ਜਲੰਧਰ ਰੇਲਵੇ ਸਟੇਸ਼ਨ ਉੱਪਰ ਚਹਿਲ ਕਦਮੀ ਦਾ ਮਾਹੌਲ ਹੈ। ਟ੍ਰੇਨਾਂ ਆਉਂਦੀਆਂ ਜਾਂਦੀਆਂ ਹਨ, ਜਾਂਦੀਆਂ ਆਉਂਦੀਆਂ ਹਨ। ਯਾਤਰੂ ਆਪਣੀਆਂ ਟਿਕਟਾਂ ਲੈ ਕੇ ਆਪਣੇ ਸਟੇਸ਼ਨ 'ਤੇ ਜਾਣ ਲਈ ਟ੍ਰੇਨਾਂ ਦੇ ਵਿੱਚ ਬੈਠ ਰਹੇ ਹਨ। ਪਰ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਭ ਦਾ ਧਿਆਨ ਆਪਣੀ ਤਰਫ ਖਿੱਚ ਲਿਆ। ਇੱਕ ਅੰਮ੍ਰਿਤਧਾਰੀ ਗੁਰਸਿੱਖ ਜੋ ਕਿ ਟ੍ਰੇਨ ਵਾਲੀ ਲਾਈਨ ਦੇ ਵਿੱਚ ਲੱਗੇ ਹੋਏ ਹਨ, ਅਚਾਨਕ ਇੱਕ ਸਿਪਾਹੀ ਆਉਂਦਾ ਹੈ। ਇੱਕ ਥੱਪੜ ਦੀ ਆਵਾਜ਼ ਦੇ ਨਾਲ ਸਾਰਾ ਸਟੇਸ਼ਨ 'ਤੇ ਸੰਨਾਟਾ ਪੈ ਜਾਂਦਾ ਹੈ। ਸਭ ਲੋਕ ਉਧਰ ਤਰਫ ਦੇਖਣ ਲੱਗ ਜਾਂਦੇ ਨੇ, ਪਰ ਇਸ ਤੋਂ ਬਾਅਦ ਜੋ ਹੋਇਆ ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਅਜਿਹਾ ਕੀ ਵਾਪਰ ਗਿਆ? ਕੋਲ ਖੜਾ ਇੱਕ ਪਾਦਰੀ ਵੀ ਹੱਕਾ ਬੱਕਾ ਰਹਿ ਗਿਆ। ਉਸਨੇ ਵੀ ਇਹੀ ਜਾਣ ਕੇ ਫੈਸਲਾ ਲਿਆ ਕਿ ਅੱਜ ਤੋਂ ਬਾਅਦ ਕਿਸੇ ਵੀ ਗੁਰਸਿੱਖ ਨਾਲ ਦੁਬਾਰਾ ਇੱਕ ਕਦੇ ਵੀ ਉਹ ਸਟੇਸ਼ਨ 'ਤੇ ਮੁੜ ਨਹੀਂ ਹੋਵੇਗਾ। ਅਜਿਹਾ ਆਖਰਕਾਰ ਕੀ ਹੋਇਆ ਕਿ ਸਭ ਲੋਕ ਵੇਖ ਕੇ ਹੱਕੇ ਬੱਕੇ ਰਹਿ ਗਏ? ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਦੇ ਨਾਲ ਸਾਡੀਆਂ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਾਧ ਸੰਗਤ ਜੀ, ਸੋ ਬਿਨਾਂ ਦੇਰ ਕੀਤਿਆਂ ਸ਼ੁਰੂ ਕਰ ਦੇਵਾਂ ਅੱਜ ਦੀ ਇਹ ਖਾਸ ਵੀਡੀਓ। ਅਪ੍ਰੈਲ ਮਹੀਨੇ ਦੀ ਇੱਕ ਖੂਬਸੂਰਤ ਸਵੇਰ ਸੀ। ਜਲੰਧਰ ਰੇਲਵੇ ਸਟੇਸ਼ਨ 'ਤੇ ਟ੍ਰੇਨ ਰੁਕੀ ਅਤੇ ਸਿੰਘ ਉਤਰ ਗਏ। ਸਟੇਸ਼ਨ 'ਤੇ ਭੀੜ ਸੀ। ਯਾਤਰੂ ਆਪਣੇ ਸਮਾਨ ਨਾਲ ਇੱਧਰ ਉੱਧਰ ਭੱਜ ਰਹੇ ਸਨ। ਚਾਹ ਵਾਲਿਆਂ ਦੀਆਂ ਆਵਾਜ਼ਾਂ ਚਾਰੇ ਪਾਸੇ ਗੂੰਜ ਰਹੀਆਂ ਸਨ ਅਤੇ ਠੰਡੀ ਹਵਾ ਸਾਰੇ ਮਾਹੌਲ ਨੂੰ ਤੁਲਦੀ ਬਣਾ ਰਹੀ ਸੀ। ਭਾਈ ਜਸਵੰਤ ਸਿੰਘ ਅਤੇ ਭਾਈ ਅਮਰਜੀਤ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਸਨ। ਉਹ ਸੋਚ ਰਹੇ ਸਨ ਕਿ ਬਾਬਾ ਹਰਬੰਸ ਸਿੰਘ ਦੇ ਘਰ ਤੱਕ ਜਾਣ ਲਈ ਟੈਂਪੋ ਲੈਣਾ ਚਾਹੀਦਾ ਹੈ ਜਾਂ ਫਿਰ ਪੈਦਲ ਚੱਲਣਾ ਜ਼ਿਆਦਾ ਠੀਕ ਹੋਵੇਗਾ। ਪਰ ਭਾਈ ਗੁਰਮੀਤ ਸਿੰਘ ਇਹਨਾਂ ਗੱਲਾਂ ਤੋਂ ਅਲੱਗ ਸਨ। ਉਹ ਸਟੇਸ਼ਨ ਦੇ ਇੱਕ ਕੋਨੇ ਵਿੱਚ ਖੜ੍ਹੇ ਸਨ ਅਤੇ ਆਪਣੇ ਮਨ ਦੇ ਵਿੱਚ ਗੁਰਬਾਣੀ ਦਾ ਸ਼ਬਦ ਗਾਉਣ ਲੱਗੇ, ਤੂੰ ਮੇਰਾ ਪਿਤਾ, ਤੂੰ ਹੈ ਮੇਰੀ ਮਾਤਾ। ਉਹਨਾਂ ਦੀਆਂ ਅੱਖਾਂ ਬੰਦ ਸਨ, ਚਿਹਰੇ 'ਤੇ ਇੱਕ ਅਜੀਬ ਜਿਹਾ ਸਕੂਨ ਸੀ ਅਤੇ ਉਹਨਾਂ ਦੀ ਰੂਹ ਗੁਰੂ ਦੇ ਚਰਨਾਂ ਵਿੱਚ ਲੀਨ ਹੋ ਗਈ। ਉਹਨਾਂ ਨੂੰ ਨਾ ਭੀੜ ਦਾ ਪਤਾ ਸੀ, ਨਾ ਠੰਡ ਦਾ ਅਤੇ ਨਾ ਆਸ-ਪਾਸ ਦੇ ਰੌਲੇ ਦਾ। ਕੁਦਰਤੀ ਤੌਰ 'ਤੇ ਜਿੱਥੇ ਉਹ ਖੜ੍ਹੇ ਸਨ, ਉੱਥੇ ਉਹਨਾਂ ਦੇ ਪਿੱਛੇ ਟਿਕਟ ਦੀ ਖਿੜਕੀ ਸੀ। ਉਸ ਸਮੇਂ ਇੱਕ ਟ੍ਰੇਨ ਆਉਣ ਵਾਲੀ ਸੀ ਅਤੇ ਖਿੜਕੀ ਖੁੱਲ੍ਹਣ ਦੀ ਤਿਆਰੀ ਸੀ। ਯਾਤਰੂਆਂ ਦੀ ਭੀੜ ਇਕੱਠੀ ਹੋਣ ਲੱਗੀ ਅਤੇ ਧੱਕਾ ਮੁੱਕੀ ਸ਼ੁਰੂ ਹੋ ਗਈ। ਭਾਈ ਗੁਰਮੀਤ ਸਿੰਘ ਦੀ ਮੌਜੂਦਗੀ ਕਾਰਨ ਲੋਕਾਂ ਨੂੰ ਟਿਕਟ ਲੈਣ ਵਿੱਚ ਕਾਫੀ ਮੁਸ਼ਕਿਲ ਹੋ ਰਹੀ ਸੀ। ਉਸ ਸਮੇਂ ਇੱਕ ਰੇਲਵੇ ਸਿਪਾਹੀ, ਜਿਸ ਦਾ ਨਾਮ ਸੀ ਰਾਮ ਲਾਲ, ਸਟੇਸ਼ਨ 'ਤੇ ਗਸ਼ਤ ਕਰ ਰਿਹਾ ਸੀ। ਉਹ ਲੰਬਾ ਚੌੜਾ ਅਤੇ ਗੁੱਸੇ ਵਾਲਾ ਬੰਦਾ ਸੀ, ਜਿਸ ਨੂੰ ਆਪਣੀ ਵਰਦੀ 'ਤੇ ਬਹੁਤ ਘਮੰਡ ਸੀ। ਉਸ ਨੇ ਵੇਖਿਆ ਕਿ ਭਾਈ ਗੁਰਮੀਤ ਸਿੰਘ ਖਿੜਕੀ ਦੇ ਸਾਹਮਣੇ ਖੜ੍ਹੇ ਹਨ।
ਅਤੇ ਉਹਨਾਂ ਦੀ ਵਜ੍ਹਾ ਨਾਲ ਭੀੜ ਦੇ ਵਿੱਚ ਰੌਲਾ ਪੈ ਰਿਹਾ ਹੈ। ਉਸ ਨੇ ਸੋਚਿਆ ਕਿ ਇਹ ਬੰਦਾ ਇੱਥੇ ਕਿਉਂ ਖੜ੍ਹਾ ਹੈ? ਇਸ ਨੇ ਤਾਂ ਸਾਰਾ ਕੰਮ ਹੀ ਖਰਾਬ ਕਰ ਰੱਖਿਆ ਹੈ। ਉਹ ਜ਼ੋਰ ਨਾਲ ਭਾਈ ਗੁਰਮੀਤ ਸਿੰਘ ਦੇ ਕੋਲ ਆਇਆ ਤੇ ਉੱਚੀ ਆਵਾਜ਼ ਵਿੱਚ ਬੋਲਿਆ, "ਓਏ ਪਾਸੇ ਹੋ ਜਾ, ਤੈਨੂੰ ਨਹੀਂ ਦਿਸਦਾ ਕਿ ਲੋਕ ਟਿਕਟ ਲੈਣ ਵਿੱਚ ਪਰੇਸ਼ਾਨ ਹੋ ਰਹੇ ਨੇ?" ਭਾਈ ਗੁਰਮੀਤ ਸਿੰਘ ਦੀ ਬਿਰਤੀ ਗੁਰੂ ਜੀ ਦੇ ਨਾਲ ਜੁੜੀ ਹੋਈ ਸੀ। ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਸਿਪਾਹੀ ਨੇ ਗੁੱਸੇ ਵਿੱਚ ਫਿਰ ਬੁਲਾਇਆ, "ਤੈਨੂੰ ਸੁਣਾਈ ਨਹੀਂ ਦਿੰਦਾ? ਪਾਸੇ ਹੋ ਜਾ।" ਪਰ ਭਾਈ ਸਾਹਿਬ ਆਪਣੇ ਧਿਆਨ ਵਿੱਚ ਲੱਗੇ ਰਹੇ। ਰਾਮ ਲਾਲ ਦਾ ਗੁੱਸਾ ਹੁਣ ਹੱਦ ਤੋਂ ਵੱਧ ਗਿਆ। ਉਸ ਨੇ ਭਾਈ ਗੁਰਮੀਤ ਸਿੰਘ ਦੇ ਮੋਢੇ 'ਤੇ ਹੱਥ ਰੱਖ ਕੇ ਉਹਨਾਂ ਨੂੰ ਹਿਲਾਇਆ। ਜਦੋਂ ਫਿਰ ਵੀ ਨਾ ਹਿੱਲੇ ਤਾਂ ਸਿਪਾਹੀ ਨੇ ਆਪਣਾ ਹੱਥ ਚੁੱਕ ਦਿੱਤਾ ਅਤੇ ਭਾਈ ਸਾਹਿਬ ਦੇ ਗਲੇ 'ਤੇ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ। ਥੱਪੜ ਦੀ ਆਵਾਜ਼ ਸਾਰੇ ਸਟੇਸ਼ਨ 'ਤੇ ਗੂੰਜ ਗਈ। ਭੀੜ ਸੰਨਾਟੇ ਵਿੱਚ ਡੁੱਬ ਗਈ ਅਤੇ ਸਾਰੇ ਲੋਕ ਇੱਕਦਮ ਰੁਕ ਗਏ ਤੇ ਉਸ ਵੱਲ ਵੇਖਣ ਲੱਗੇ। ਥੱਪੜ ਦੀ ਆਵਾਜ਼ ਨਾਲ ਭਾਈ ਗੁਰਮੀਤ ਸਿੰਘ ਦੀ ਬਿਰਤੀ ਟੁੱਟੀ। ਉਹਨਾਂ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ ਅਤੇ ਸਿਪਾਹੀ ਵੱਲ ਦੇਖਿਆ। ਰਾਮ ਲਾਲ ਗੁੱਸੇ ਦੇ ਵਿੱਚ ਉਹਨਾਂ ਨੂੰ ਝਿੜਕਣ ਲੱਗਾ, "ਓਏ ਤੈਨੂੰ ਸਮਝ ਨਹੀਂ ਆਉਂਦੀ? ਮੈਂ ਤੈਨੂੰ ਕਿੰਨੀ ਵਾਰ ਬੁਲਾਇਆ, ਪਰ ਤੂੰ ਹਿੱਲਿਆ ਤੱਕ ਨਹੀਂ। ਹੁਣ ਥੱਪੜ ਮਾਰਿਆ, ਹੁਣ ਸੁਰਤ ਆ ਗਈ।" ਪਰ ਭਾਈ ਗੁਰਮੀਤ ਸਿੰਘ ਦੇ ਚਿਹਰੇ 'ਤੇ ਨਾ ਗੁੱਸਾ ਸੀ, ਨਾ ਸ਼ਰਮਿੰਦਗੀ। ਉਹਨਾਂ ਦੀਆਂ ਅੱਖਾਂ ਵਿੱਚ ਗੁਰੂ ਸਾਹਿਬ ਦੀ ਜੋਤ ਝਲਕ ਰਹੀ ਸੀ। ਉਹ ਚੁੱਪਚਾਪ ਸਿਪਾਹੀ ਦੇ ਪੈਰਾਂ 'ਤੇ ਡਿੱਗ ਪਿਆ ਤੇ ਬੋਲਿਆ, "ਭਾਈ, ਮੈਨੂੰ ਤਾਂ ਭੁੱਲ ਹੋ ਗਈ। ਮੈਂ ਵਾਹਿਗੁਰੂ ਦੀ ਯਾਦ ਵਿੱਚ ਸੀ। ਮੈਨੂੰ ਪਤਾ ਨਹੀਂ ਸੀ ਕਿ ਮੇਰੇ ਕਾਰਨ ਕਿਸੇ ਨੂੰ ਤਕਲੀਫ਼ ਹੋ ਰਹੀ ਹੈ। ਮੈਨੂੰ ਮਾਫ਼ ਕਰ ਦੇ।" ਇਹ ਵੇਖ ਕੇ ਸਿਪਾਹੀ ਦਾ ਚਿਹਰਾ ਫਿੱਕਾ ਪੈ ਗਿਆ। ਉਸ ਨੇ ਸੋਚਿਆ ਕਿ ਸਿੱਖ ਤਾਂ ਗੁੱਸੇ ਵਿੱਚ ਖੜ੍ਹਾ ਹੋਵੇਗਾ, ਸ਼ਾਇਦ ਉਸ ਨਾਲ ਲੜ ਪਵੇਗਾ, ਸ਼ਾਇਦ ਇਸ ਦੇ ਕੋਲ ਜੋ ਸ੍ਰੀ ਸਾਹਿਬ ਹੈ, ਉਸ ਨਾਲ ਕਿਸੇ ਮੈਨੂੰ ਹਮਲਾ ਹੀ ਨਾ ਕਰ ਦੇਵੇ। ਪਰ ਇਹ ਨਿਮਰਤਾ ਤਾਂ ਉਸ ਦੀ ਸਮਝ ਤੋਂ ਬਾਹਰ ਸੀ। ਅਚਾਨਕ ਉਸ ਦੇ ਦਿਲ ਵਿੱਚ ਇੱਕ ਅਜੀਬ ਡਰ ਪੈਦਾ ਹੋਣਾ ਸ਼ੁਰੂ ਹੋਇਆ। ਉਸ ਦੇ ਹੱਥ ਪੈਰ ਕੰਬਣ ਲੱਗ ਪਏ ਅਤੇ ਉਹ ਪਿੱਛੇ ਹਟਦਾ ਹੋਇਆ ਜ਼ਮੀਨ 'ਤੇ ਡਿੱਗ ਪਿਆ। ਉਹ ਚੀਕਣ ਲੱਗਾ, "ਮੈਨੂੰ ਇਸ ਸਿੱਖ ਤੋਂ ਬਚਾਓ! ਇਸ ਨੇ ਮੇਰੇ ਨਾਲ ਕੁਝ ਕਰ ਦਿੱਤਾ ਹੈ। ਮੇਰੀ ਸਾਰੀ ਤਾਕਤ ਖ਼ਤਮ ਹੋ ਗਈ ਹੈ।" ਉੱਥੇ ਖੜ੍ਹੀ ਭੀੜ ਵੀ ਹੈਰਾਨ ਹੋ ਗਈ। ਲੋਕਾਂ ਨੇ ਸਿਪਾਹੀ ਨੂੰ ਘੇਰ ਲਿਆ ਅਤੇ ਪੁੱਛਣ ਲੱਗੇ, "ਓਏ ਤੈਨੂੰ ਕੀ ਹੋਇਆ? ਇਸ ਸਿੱਖ ਨੇ ਤੈਨੂੰ ਕੀ ਕਰ ਦਿੱਤਾ?" ਰਾਮ ਲਾਲ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਇਸ ਨੇ ਮੈਨੂੰ ਮਾਰਿਆ ਨਹੀਂ, ਪਰ ਮੇਰੇ ਪੈਰ ਫੜ ਕੇ ਮੇਰੀ ਸਾਰੀ ਹਿੰਮਤ ਖੋਹ ਲਈ। ਮੈਂ ਹੁਣ ਖੜ੍ਹਾ ਵੀ ਨਹੀਂ ਹੋ ਸਕਦਾ। ਮੈਨੂੰ ਇਸ ਤੋਂ ਮਾਫ਼ੀ ਚਾਹੀਦੀ ਹੈ।" ਭਾਈ ਗੁਰਮੀਤ ਸਿੰਘ ਨੇ ਸ਼ਾਂਤੀ ਨਾਲ ਕਿਹਾ, "ਭਾਈ, ਮੈਂ ਤੈਨੂੰ ਮਾਫ਼ ਕਰ ਦਿੱਤਾ। ਗੁਰੂ ਸਾਹਿਬ ਸਭ ਨੂੰ ਮਾਫ਼ ਕਰ ਦਿੰਦੇ ਹਨ।" ਇਹ ਸਾਰਾ ਮਾਜਰਾ ਇੱਕ ਈਸਾਈ ਪਾਦਰੀ ਫਾਦਰ ਜੋਹਨ ਵੇਖ ਰਿਹਾ ਸੀ। ਉਹ ਇੱਕ ਬਜ਼ੁਰਗ ਆਦਮੀ ਸੀ, ਜਿਸ ਦੀ ਚਿੱਟੀ ਦਾੜ੍ਹੀ ਅਤੇ ਸਾਦਾ ਜਿਹਾ ਕੋਟ ਉਸ ਨੂੰ ਵੱਖਰਾ ਦਿਖਾ ਰਿਹਾ ਸੀ। ਉਹ ਟ੍ਰੇਨ ਦਾ ਇੰਤਜ਼ਾਰ ਕਰ ਰਿਹਾ ਸੀ ਅਤੇ ਇਸ ਘਟਨਾ ਨੂੰ ਵੇਖ ਕੇ ਹੱਕਾ-ਬੱਕਾ ਰਹਿ ਗਿਆ। ਉਸ ਨੇ ਅੱਗੇ ਵਧ ਕੇ ਕਿਹਾ ਕਿ ਇਹ ਤਾਂ ਅਚੰਭਾ ਹੈ। ਸਾਡੇ ਯੀਸ਼ੂ ਮਸੀਹ ਨੇ ਸਿਖਾਇਆ ਸੀ ਕਿ ਜਦੋਂ ਕੋਈ ਤੁਹਾਡੀ ਇੱਕ ਗੱਲ੍ਹ 'ਤੇ ਥੱਪੜ ਮਾਰੇ ਤਾਂ ਦੂਜੀ ਗੱਲ੍ਹ ਵੀ ਅੱਗੇ ਕਰ ਦਿਓ। ਪਰ ਇਸ ਸਿੱਖ ਨੇ ਤਾਂ ਥੱਪੜ ਮਾਰਨ ਵਾਲੇ ਦੇ ਪੈਰ ਹੀ ਫੜ ਲਏ ਅਤੇ ਮਾਫ਼ੀ ਮੰਗ ਲਈ। ਇਸ ਤੋਂ ਵੱਡੀ ਨਿਮਰਤਾ ਅਤੇ ਸਹਿਣਸ਼ੀਲਤਾ ਮੈਂ ਕਦੇ ਨਹੀਂ ਦੇਖੀ।
ਭਾਈ ਜਸਵੰਤ ਸਿੰਘ ਜੋ ਕਿ ਨੇੜੇ ਆ ਗਏ ਸਨ ਤੇ ਪਾਦਰੀ ਨੂੰ ਜਵਾਬ ਦਿੱਤਾ, ਪਾਦਰੀ ਜੀ, ਇੱਥੇ ਤੇ ਇੱਕ ਛੋਟੀ ਜਿਹੀ ਗਲਤੀ ਹੋ ਗਈ। ਸਾਨੂੰ ਇਹ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਹੈ। ਸ਼ੇਖ ਫਰੀਦ ਜੀ ਫਰਮਾਉਂਦੇ ਹਨ, ਫਰੀਦਾ ਜੈਤੋ ਮਾਰਨ ਜੁੱਤੀਆਂ ਤਿੰਨਾਂ ਨਾ ਮਾਰੇ ਘੁੰਮ, ਆਪਣੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ। ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਗੁੱਸੇ ਨਾਲ ਨਹੀਂ, ਸਭ ਨੂੰ ਪਿਆਰ ਅਤੇ ਨਿਮਰਤਾ ਦੇ ਨਾਲ ਜਿੱਤਿਆ ਜਾਂਦਾ ਹੈ। ਪਾਦਰੀ ਨੇ ਸਿਰ ਹਿਲਾਇਆ ਅਤੇ ਇਹ ਬੋਲਿਆ ਕਿ ਤੁਹਾਡੇ ਗੁਰੂ ਦੀ ਸਿੱਖਿਆ ਸੱਚਮੁੱਚ ਦਿਲ ਨੂੰ ਛੂਹ ਜਾਂਦੀ ਹੈ। ਇਸ ਘਟਨਾ ਦੌਰਾਨ ਇੱਕ ਆਰਿਆ ਸਮਾਜੀ ਲਾਲਾ ਮੋਹਨ ਲਾਲ ਉੱਥੇ ਹੀ ਖੜ੍ਹਾ ਸੀ। ਉਹ ਇੱਕ ਦੁਕਾਨਦਾਰ ਸੀ ਜੋ ਕਿ ਆਪਣੀ ਚਤੁਰਾਈ 'ਤੇ ਮਾਣ ਕਰਦਾ ਸੀ। ਉਸਨੇ ਭਾਈ ਗੁਰਮੀਤ ਸਿੰਘ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਉਸਨੇ ਉੱਚੀ ਆਵਾਜ਼ ਵਿੱਚ ਕਿਹਾ, ਸਿੱਖ ਤਾਂ ਆਪਣੇ ਆਪ ਨੂੰ ਸਵਾ ਲੱਖ ਦਾ ਸੂਰਮਾ ਕਹਿੰਦੇ ਹਨ, ਪਰ ਇਸ ਸਿੱਖ ਨੇ ਡਰਦੇ ਮਾਰੇ ਸਿਪਾਹੀ ਦੇ ਪੈਰ ਹੀ ਫੜ ਲਏ। ਇਸ ਨੂੰ ਚਾਹੀਦਾ ਸੀ ਕਿ ਸਿਪਾਹੀ ਨੂੰ ਸੌਂ ਦਿੰਦਾ ਅਤੇ ਟਾਈਮ ਨਾਲ ਉਸ ਦਾ ਗਲਾ ਲਾਹ ਦਿੰਦਾ, ਪਰ ਇਸ ਨੇ ਤਾਂ ਕਮਜ਼ੋਰੀ ਦਿਖਾਈ। ਭਾਈ ਅਮਰਜੀਤ ਸਿੰਘ ਨੇ ਸ਼ਾਂਤੀ ਦੇ ਨਾਲ ਜਵਾਬ ਦਿੱਤਾ, ਲਾਲਾ ਜੀ, ਸਿੱਖੀ ਦੀ ਤਾਕਤ ਗੁੱਸੇ ਜਾਂ ਲੜਾਈ ਵਿੱਚ ਨਹੀਂ, ਸਗੋਂ ਸੱਚ ਅਤੇ ਸਹਿਣਸ਼ੀਲਤਾ ਵਿੱਚ ਹੈ। ਤੁਸੀਂ ਸਮਝੋਗੇ ਜਦੋਂ ਸਮਾਂ ਆਵੇਗਾ। ਲਾਲਾ ਚੁੱਪ ਹੋ ਗਿਆ, ਪਰ ਉਸ ਦੇ ਦਿਲ ਵਿੱਚ ਅਜੇ ਵੀ ਸ਼ੱਕ ਸੀ। ਕੁਦਰਤੀ ਤੌਰ 'ਤੇ ਉਹ ਵੀ ਸਿੱਖਾਂ ਨਾਲ ਬਾਬਾ ਹਰਬੰਸ ਸਿੰਘ ਜੀ ਦੇ ਘਰ ਜਾ ਰਿਹਾ ਸੀ, ਇਸ ਲਈ ਉਹ ਮਗਰ ਮਗਰ ਤੁਰ ਪਿਆ। ਸਟੇਸ਼ਨ ਤੋਂ ਨਿਕਲ ਕੇ ਸਿੰਘ ਅਤੇ ਲਾਲਾ ਮੋਹਨ ਲਾਲ ਅੱਗੇ ਵਧ ਗਏ। ਰਸਤੇ ਵਿੱਚ ਬਾਜ਼ਾਰ ਆਇਆ, ਜਿੱਥੇ ਵੱਡੀਆਂ ਵੱਡੀਆਂ ਦੁਕਾਨਾਂ ਅਤੇ ਭੀੜ ਭੜੱਕੇ ਦਾ ਇਲਾਕਾ ਸੀ। ਸੂਰਜ ਢਲ ਰਿਹਾ ਸੀ ਅਤੇ ਠੰਡੀ ਹਵਾ ਦੇ ਨਾਲ ਉਸ ਭੀੜ ਭੜੱਕੇ ਵਿੱਚ, ਸ਼ੋਰ ਸ਼ਰਾਬੇ ਵਿੱਚ ਵੀ ਇੱਕ ਅਜੀਬ ਜਿਹਾ ਸੰਨਾਟਾ ਮਹਿਸੂਸ ਹੋ ਰਿਹਾ ਸੀ। ਸਿੰਘਾਂ ਨੇ ਪਾਣੀ ਪੀਣ ਦਾ ਫੈਸਲਾ ਲਿਆ। ਭਾਈ ਗੁਰਮੀਤ ਸਿੰਘ ਥੋੜ੍ਹਾ ਅੱਗੇ ਚਲੇ ਗਏ, ਜਿੱਥੇ ਇੱਕ ਛੋਟਾ ਜਿਹਾ ਪਿਆਊ ਲੱਗਾ ਸੀ। ਉਹ ਪਾਣੀ ਪੀ ਕੇ ਵਾਪਸ ਮੁੜ ਰਹੇ ਸਨ ਕਿ ਅਚਾਨਕ ਇੱਕ ਔਰਤ ਦੀਆਂ ਚੀਕਾਂ ਸੁਣਾਈ ਦੇਣੀਆਂ ਸ਼ੁਰੂ ਹੋ ਗਈਆਂ। ਭਾਈ ਗੁਰਮੀਤ ਸਿੰਘ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਉਹ ਤੇਜ਼ੀ ਨਾਲ ਆਵਾਜ਼ ਦੇ ਵੱਲ ਵਧੇ, ਜਿੱਥੇ ਉਹਨਾਂ ਨੇ ਵੇਖਿਆ ਕਿ ਚਾਰ ਗੁੰਡੇ ਬਦਮਾਸ਼, ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਇੱਕ ਗਰੀਬ ਰੇਹੜੀ ਵਾਲੀ ਦੀ ਕੁੜੀ ਨੂੰ ਘੇਰ ਕੇ ਉਸ ਨਾਲ ਬੁਰਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਉਹ ਹੱਟੇ-ਕੱਟੇ ਸਨ ਅਤੇ ਉਹਨਾਂ ਦੇ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਅਤੇ ਚਾਕੂ ਸਨ। ਭਾਈ ਗੁਰਮੀਤ ਸਿੰਘ ਦਾ ਖੂਨ ਖੌਲ ਪਿਆ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦਾ ਨਾਮ ਲਿਆ ਅਤੇ ਜ਼ੋਰ ਦੀ ਜੈਕਾਰਾ ਛੱਡ ਕੇ ਇੱਕ ਪਲ ਵਿੱਚ ਉਹਨਾਂ ਚਾਰਾਂ ਨੂੰ ਝਪਟ ਪਏ। ਉਹਨਾਂ ਨੇ ਚਾਰਾਂ ਸ਼ਰਾਬੀਆਂ ਦੇ ਹਥਿਆਰ ਖੋਹ ਲਏ ਅਤੇ ਆਪਣੀ ਤਾਕਤ ਦੇ ਨਾਲ ਉਹਨਾਂ ਨੂੰ ਕੁੱਟਿਆ ਕਿ ਚਾਰੇ ਜ਼ਮੀਨ 'ਤੇ ਲੰਮੇ ਪੈ ਗਏ। ਇੱਕ ਦੀ ਤਾਂ ਬਾਂਹ ਵੀ ਟੁੱਟ ਗਈ ਅਤੇ ਉਸ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ। ਬਾਕੀ ਤਿੰਨੋਂ ਵੇਖ ਕੇ ਹੀ ਬੇਹੋਸ਼ ਹੋ ਗਏ। ਭਾਈ ਗੁਰਮੀਤ ਸਿੰਘ ਨੇ ਉਸ ਕੁੜੀ ਨੂੰ ਚੁੱਕਿਆ ਅਤੇ ਸੁਰੱਖਿਅਤ ਥਾਂ 'ਤੇ ਛੱਡਿਆ ਅਤੇ ਬਾਅਦ ਵਿੱਚ ਉਹਨਾਂ ਚਾਰੇ ਸ਼ਰਾਬੀਆਂ ਨੂੰ ਇੱਕ ਆਟੋ ਵਿੱਚ ਹਸਪਤਾਲ ਭੇਜ ਦਿੱਤਾ। ਇਸ ਦੌਰਾਨ ਭਾਈ ਜਸਵੰਤ ਸਿੰਘ, ਭਾਈ ਅਮਰਜੀਤ ਸਿੰਘ ਅਤੇ ਲਾਲਾ ਮੋਹਨ ਲਾਲ ਉੱਥੇ ਹੀ ਪਹੁੰਚ ਗਏ ਸਨ।
ਉਹਨਾਂ ਨੇ ਸਾਰਾ ਨਜ਼ਾਰਾ ਦੇਖਿਆ। ਭਾਈ ਜਸਵੰਤ ਸਿੰਘ ਨੇ ਲਾਲਾ ਮੋਹਨ ਲਾਲ ਵੱਲ ਵੇਖਿਆ ਤੇ ਕਿਹਾ, ਲਾਲਾ ਜੀ, ਹੁਣ ਵੇਖੋ ਸਿੱਖੀ ਦੀ ਸ਼ਾਨ। ਜਦੋਂ ਸਿਪਾਹੀ ਨੇ ਥੱਪੜ ਮਾਰਿਆ ਸੀ ਤਾਂ ਭਾਈ ਗੁਰਮੀਤ ਸਿੰਘ ਨੇ ਸਹਿਣਸ਼ੀਲਤਾ ਦੀ ਮਿਸਾਲ ਕਾਇਮ ਕੀਤੀ, ਪਰ ਜਦੋਂ ਇੱਕ ਅਬਲਾ ਦੀ ਇੱਜ਼ਤ ਬਚਾਉਣ ਦੀ ਗੱਲ ਆਈ ਤਾਂ ਇਕੱਲੇ ਨੇ ਹੀ ਚਾਰ ਹੱਟੇ-ਕੱਟੇ ਸ਼ਰਾਬੀਆਂ ਨੂੰ ਸਬਕ ਸਿਖਾ ਦਿੱਤਾ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਖਲੀ ਅਸਲੀ ਸਿੱਖ, ਸੰਤ ਅਤੇ ਸਿਪਾਹੀ ਦਾ ਸੁਮੇਲ। ਲਾਲਾ ਮੋਹਨ ਲਾਲ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਸਨੇ ਹੱਥ ਜੋੜ ਕੇ ਕਿਹਾ, ਖਾਲਸਾ ਜੀ, ਮੈਨੂੰ ਮੁਆਫ ਕਰ ਦਿਓ। ਮੈਂ ਸਿੱਖੀ ਦੀ ਤਾਕਤ ਨੂੰ ਗਲਤ ਸਮਝਿਆ। ਹੁਣ ਪਤਾ ਲੱਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਵਿੱਚ ਸਹਿਣਸ਼ੀਲਤਾ ਅਤੇ ਸੂਰਬੀਰਤਾ ਦੋਵੇਂ ਹਨ। ਗੁਰੂ ਸਾਹਿਬ ਤਲਵਾਰ ਦੇ ਤੇਜੀ ਸਨ, ਕਲਮ ਦੇ ਤੇਜੀ ਸਨ। ਜਦੋਂ ਤਲਵਾਰ ਚਲਾਈ ਤਾਂ ਦੁਸ਼ਮਣ ਭੱਜ ਗਏ, ਜਦੋਂ ਕਲਮ ਚਲਾਈ ਤਾਂ ਔਰੰਗਜ਼ੇਬ ਵਰਗੇ ਬਾਦਸ਼ਾਹ ਦੀ ਵੀ ਰੂਹ ਕੰਬ ਗਈ। ਪਾਦਰੀ ਜੋਨ ਨੇ ਵੀ ਅੱਗੇ ਆ ਕੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਈ ਧਰਮ ਦੇਖੇ, ਪਰ ਤੁਹਾਡੇ ਗੁਰੂ ਦੀ ਸਿੱਖਿਆ ਵਰਗੀ ਨਿਮਰਤਾ ਅਤੇ ਤਾਕਤ ਦਾ ਮੇਲ ਨਹੀਂ ਦੇਖਿਆ। ਇਹ ਸੱਚਮੁੱਚ ਗੁਰੂ ਦੀ ਕਿਰਪਾ ਹੈ। ਇਸ ਘਟਨਾ ਤੋਂ ਬਾਅਦ ਸਿੰਘ ਬਾਬਾ ਹਰਬੰਸ ਸਿੰਘ ਜੀ ਦੇ ਘਰ ਪਹੁੰਚੇ। ਉੱਥੇ ਗੁਰਮਤਿ ਸਮਾਗਮ ਹੋਇਆ, ਜਿੱਥੇ ਭਾਈ ਗੁਰਮੀਤ ਸਿੰਘ ਨੇ ਕੀਰਤਨ ਕੀਤਾ। ਉਹਨਾਂ ਦੀ ਆਵਾਜ਼ ਦੇ ਵਿੱਚ ਗੁਰਬਾਣੀ ਦਾ ਰਸ ਇੰਨਾ ਡੁੱਬਿਆ ਕਿ ਸੰਗਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਲਾਲਾ ਮੋਹਨ ਲਾਲ ਅਤੇ ਪਾਦਰੀ ਜੋਨ ਵੀ ਉਹਨਾਂ ਦੇ ਪਿੱਛੇ ਪਿੱਛੇ ਉੱਥੇ ਆ ਗਏ ਅਤੇ ਸੰਗਤ ਦੇ ਵਿੱਚ ਬੈਠੇ ਸਨ। ਉਹਨਾਂ ਦੇ ਦਿਲ ਵਿੱਚ ਵੀ ਸਿੱਖੀ ਪ੍ਰਤੀ ਇੱਕ ਨਵਾਂ ਸਤਿਕਾਰ ਪੈਦਾ ਹੋਇਆ। ਇਸ ਘਟਨਾ ਤੋਂ ਸਾਨੂੰ ਇਹ ਸਿੱਖਣਾ ਚਾਹੀਦਾ ਹੈ ਕਿ ਗੁਰੂ ਦਾ ਸਿੱਖ ਨਾ ਸਿਰਫ ਨਿਮਰਤਾ ਨਾਲ ਜੀਣਾ ਜਾਣਦਾ ਹੈ, ਪਰ ਮੌਕਾ ਆਉਣ 'ਤੇ ਸੂਰਬੀਰਤਾ ਵੀ ਦਿਖਾਉਂਦਾ ਹੈ। ਉਹ ਸਿਰਫ ਹਮਲਾ ਕਰਨਾ ਜਾਂ ਜੈਕਾਰਾ ਲਾ ਕੇ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ, ਜਿਵੇਂ ਕਿ ਅੱਜ ਕੱਲ੍ਹ ਦਾ ਮੀਡੀਆ ਚਲਾਇਆ ਜਾਂਦਾ ਹੈ ਕਿ ਨਿਹੰਗ ਸਿੰਘ ਨੇ ਫਲਾਣੇ ਪੁਲਿਸ ਦੀ ਬਾਂਹ ਤੋੜਤੀ, ਨਿਹੰਗ ਸਿੰਘ ਨੇ ਇਹ ਕਰ ਦਿੱਤਾ, ਨਿਹੰਗ ਸਿੰਘ ਨੇ ਉਹ ਕਰ ਦਿੱਤਾ, ਪਰ ਉਹ ਕੋਈ ਨਹੀਂ ਦਿਖਾਉਂਦਾ ਕਿ ਸਿੱਖ ਕਿੱਥੇ ਕਿੱਥੇ ਪਹੁੰਚ ਕੇ ਲੰਗਰ ਲਗਾ ਰਹੇ ਹਨ, ਸਿੱਖਾਂ ਨੇ ਕਿੰਨੀਆਂ ਜਾਨਾਂ ਬਚਾਈਆਂ ਨੇ, ਕਿੰਨੇ ਲੋਕ ਭੁੱਖੇ ਲੋਕ ਦਿੱਲੀ ਹਰ ਰੋਜ਼ ਗੁਰਦੁਆਰਾ ਬੰਗਲਾ ਸਾਹਿਬ ਵਿੱਚ ਆ ਕੇ ਲੰਗਰ ਛਕਦੇ ਨੇ। ਉਹ ਸਾਨੂੰ ਕੋਈ ਨਹੀਂ ਦਿਖਾਉਂਦਾ। ਸਭ ਲੋਕ ਬਸ ਅੱਜ ਕੱਲ੍ਹ ਇਹੀ ਪ੍ਰਚਾਰ ਕਰਨ ਵਿੱਚ ਲੱਗੇ ਨੇ ਕਿ ਦੋਸਤੋ, ਕਿਵੇਂ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।